ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਹੀ ਭੈਣ ਭਰਾਵਾਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਜੀ ਆਪਣੇ channel JJ Home Sale Market ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜੋ ਘਰ ਤੁਹਾਡੇ ਅੱਗੇ ਲੈ ਕੇ ਹਾਜ਼ਰ ਹੋਏ ਹਾਂ ਜੀ, ਤੁਸੀਂ ਦੇਖ ਸਕਦੇ ਹੋ ਜੀ, ਗਰੀਬ ਬੰਦੇ ਦੇ ਸੁਪਨਿਆਂ ਦਾ ਘਰ ਹੈ ਇਹ। ਘਰ ਵਿਕਾਊ ਹੈ ਜੀ, ਮਾਲਕਾਂ ਨੂੰ ਕਿਸੇ ਮਜਬੂਰੀ ਕਰਕੇ ਇਹ ਘਰ ਵੇਚਣਾ ਪੈ ਰਿਹਾ। ਦੋਸਤੋ, ਤੁਸੀਂ ਦੇਖ ਸਕਦੇ ਹੋ ਜੀ, ਵਧੀਆ ਲੋਕੇਸ਼ਨ ਦੇ ਉੱਪਰ ਘਰ ਬਣਿਆ ਹੋਇਆ ਹੈ ਜੀ। ਤਕਰੀਬਨ ਇਹ 2.5 ਵਿਸਵੇ ਜਗ੍ਹਾ ਦੇ ਵਿੱਚ ਦੋਸਤੋ ਘਰ ਬਣਿਆ ਹੋਇਆ। ਘਰ ਤੁਸੀਂ ਦੇਖ ਸਕਦੇ ਹੋ ਜੀ, ਵਧੀਆ ਘਰ ਦੇ ਵਿੱਚ ਬੈੱਡਰੂਮ ਨੇ ਜੀ, ਵਧੀਆ ਖੁੱਲ੍ਹਾ ਡੁੱਲ੍ਹਾ ਕਿਚਨ ਹੈ ਜੀ। ਤੁਸੀਂ ਜੋ ਲੌਬੀ ਏਰੀਆ ਦੇਖ ਸਕਦੇ ਹੋ ਜੀ, ਵਧੀਆ 2.5 ਵਿਸਵੇ ਜਗ੍ਹਾ ਦੇ ਵਿੱਚ ਇਹ ਘਰ ਬਣਿਆ ਹੋਇਆ ਜੀ। ਦੋਸਤੋ, ਮਾਲਕਾਂ ਦਾ ਨੰਬਰ ਸਕਰੀਨ ਤੇ ਚੱਲ ਰਿਹਾ। ਕਿਸੇ ਵੀ ਭੈਣ ਭਾਈ ਨੇ ਘਰ ਖਰੀਦਣਾ ਜੀ, ਤੁਸੀਂ ਮਾਲਕਾਂ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ। ਰਜਿਸਟਰੀ ਵਾਲੀ ਜਗ੍ਹਾ ਹੈ ਜੀ। ਘਰ ਦਾ ਜੋ ਕੰਮ ਹੈ ਤੁਸੀਂ ਦੇਖ ਸਕਦੇ ਹੋ ਜੀ, ਵਧੀਆ ਪ੍ਰੋਪਰ ਤਰੀਕੇ ਨਾਲ ਹੋ ਰੱਖਿਆ ਜੀ। ਖੁੱਲ੍ਹਾ ਡੁੱਲ੍ਹਾ ਇਹ ਘਰ ਬਣਿਆ ਹੋਇਆ ਜੀ। ਤਕਰੀਬਨ 10 ਫੁੱਟ ਚੌੜੀ ਜੋ ਗਲੀ ਦੇ ਵਿੱਚ ਇਹ ਘਰ ਬਣਿਆ ਹੋਇਆ। ਦੋਸਤੋ, ਮਾਲਕਾਂ ਨਾਲ ਤੁਸੀਂ ਸਿੱਧੀ ਗੱਲਬਾਤ ਕਰਕੇ ਘਰ ਦੀ ਜੋ ਜਾਣਕਾਰੀ ਤੁਸੀਂ ਲੈ ਸਕਦੇ ਹੋ। ਘਰ ਦੀ ਛੱਤ ਨੂੰ ਜੋ ਪੱਕੀਆਂ ਪੌੜੀਆਂ ਚੜ੍ਹਾ ਰੱਖੀਆਂ ਨੇ ਦੋਸਤੋ, ਤੁਸੀਂ ਦੇਖ ਸਕਦੇ ਹੋ ਜੀ। ਵਧੀਆ ਇਹ ਜੋ ਡਬਲ ਸਟੋਰੀ ਘਰ ਦੋਸਤੋ ਪਿਆ ਹੋਇਆ। ਘਰ ਦੇ ਉੱਪਰ ਵੀ ਜੀ ਪੱਕਾ ਫਰਸ਼ ਹੈ, ਜੰਗਲਿਆਂ ਦਾ ਕੰਮ ਵਧੀਆ ਤਰੀਕੇ ਨਾਲ ਹੋ ਰੱਖਿਆ ਜੀ। ਮਾਲਕਾਂ ਦੀ ਬਹੁਤ ਵੱਡੀ ਮਜਬੂਰੀ ਹੈ ਜੀ ਘਰ ਵੇਚਣਾ। ਤੁਸੀਂ ਮਾਲਕਾਂ ਨਾਲ ਸਿੱਧੀ ਗੱਲਬਾਤ ਕਰਕੇ ਘਰ ਖਰੀਦ ਸਕਦੇ ਹੋ ਜੀ। ਘਰ ਦਾ ਜੋ ਰੇਟ ਰੱਖਿਆ ਜੀ ਮਾਲਕਾਂ ਨੇ, 9 ਲੱਖ ਰੁਪਈਆ ਘਰ ਦਾ ਰੇਟ ਰੱਖਿਆ ਗਿਆ ਜੀ ਮਾਲਕਾਂ ਵੱਲੋਂ। ਪਿੰਡ ਹੈ ਜੀ ਤੁਰਾਂ ਪਿੰਡ ਹੈ। 2.5 ਵਿਸਵੇ ਜਗ੍ਹਾ ਦੇ ਵਿੱਚ, ਰਜਿਸਟਰੀ ਵਾਲੀ ਜਗ੍ਹਾ ਦੇ ਵਿੱਚ ਇਹ ਘਰ ਦੋਸਤੋ ਬਣਿਆ ਹੋਇਆ ਜੀ। ਮਾਲਕਾਂ ਦਾ ਨੰਬਰ ਸਕਰੀਨ ਤੇ ਚੱਲ ਰਿਹਾ ਜੀ। ਕਿਸੇ ਵੀ ਕਿਸਮ ਦੀ ਜਾਣਕਾਰੀ ਲੈਣੀ ਹੈ ਜੀ, ਤੁਸੀਂ ਮਾਲਕਾਂ ਨਾਲ ਗੱਲਬਾਤ ਕਰਕੇ ਜਾਣਕਾਰੀ ਲੈ ਸਕਦੇ ਹੋ। ਦੋਸਤੋ, ਕਿਸੇ ਵੀ ਭੈਣ ਭਰਾ ਨੇ ਆਪਦੇ ਕੋਈ ਘਰ, ਮਕਾਨ ਜਾਂ ਕੋਈ ਕੋਠੀ ਸੇਲ ਕਰਨੀ ਹੁੰਦੀ ਹੈ ਤਾਂ ਉਹਦੀ ਐਡ ਲਗਵਾਉਣ ਲਈ ਤੁਸੀਂ ਸਾਨੂੰ WhatsApp number ਤੇ ਸਾਡੇ ਨਾਲ ਤੁਸੀਂ ਕਨੈਕਟ ਕਰਕੇ ਸਾਨੂੰ ਘਰ ਦੀ ਪੂਰੀ ਡਿਟੇਲ ਤੇ ਟੇਢੇ ਫੋਨ ਨਾਲ ਵੀਡੀਓ ਬਣਾ ਕੇ ਭੇਜ ਸਕਦੇ ਹੋ ਜੀ। ਆਪਾਂ ਫ੍ਰੀ ਦੇ ਵਿੱਚ ਤੁਹਾਡੇ ਘਰ ਮਕਾਨ ਦੀ ਐਡ ਲਗਾ ਦਾਂਗੇ ਜੀ। ਸੋ ਦੋਸਤੋ, ਅੱਜ ਦੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਏਗੀ। ਜਿਸ ਕਿਸੇ ਵੀਰ ਭਾਈ ਨੇ ਘਰ ਖਰੀਦਣਾ, ਇਸ ਘਰ ਦੇ ਮਾਲਕਾਂ ਨਾਲ ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ। ਮਾਲਕਾਂ ਦਾ ਨੰਬਰ ਸਕਰੀਨ ਤੇ ਚੱਲ ਰਿਹਾ। ਸੋ ਮਿਲਦੇ ਹਾਂ ਜੀ ਅਗਲੀ ਵੀਡੀਓ ਵਿੱਚ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।